ਕਿਸੇ ਵੀ ਦੀ ਵੀ ਜ਼ਿੰਦਗੀ ਦਾ ਇੱਕ ਖਾਸ ਮੌਕਾ ਹੁੰਦਾ ਹੈ, ਪਰ ਦੋ ਸਗੇ ਭਰਾਵਾਂ ਦੇ ਵੱਲੋਂ ਇੱਕੋ ਹੀ ਕੁੜੀ ਦੇ ਨਾਲ ਵਿਆਹ ਕਰਵਾਇਆ ਗਿਆ ਹੈ, ਜਿਸ ਨੂੰ ਲੈ ਕੇ ਹਰ ਕੋਈ ਹੈਰਾਨ ਪਰੇਸ਼ਾਨ ਹੋ ਗਿਆ ਹੈ, ਕਿਉਂਕਿ ਪ੍ਰਾਚੀਨ ਪ੍ਰਥਾ ਸੀ ਹਿਮਾਚਲ ਪ੍ਰਦੇਸ਼ ਦੇ ਵਿੱਚ, ਜਿਸ ਦੇ ਵਿੱਚ ਸਿਰਮੌਰ ਜ਼ਿਲ੍ਹੇ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ ਕਿ ਬਹੁਪਤੀ ਪ੍ਰਥਾ ਜੋ ਉੱਥੇ ਚੱਲਦੀ ਆ ਰਹੀ ਸੀ ਔਰ ਕਾਫੀ ਸਮੇਂ ਤੋਂ ਜੋ ਗਾਇਬ ਹੋ ਚੁੱਕੀ ਸੀ, ਪਰ ਅੱਜ ਕੱਲ੍ਹ ਦੇ ਨੌਜਵਾਨ ਮੁੰਡੇ, ਪੜ੍ਹੇ ਲਿਖੇ ਮੁੰਡੇ, ਉਹਨਾਂ ਦੇ ਵੱਲੋਂ ਇਸ ਪ੍ਰਥਾ ਨੂੰ ਦੁਬਾਰਾ ਜੀਵਤ ਕੀਤਾ ਗਿਆ ਹੈ ਅਤੇ ਇੱਕ ਹੀ ਕੁੜੀ ਦੇ ਨਾਲ ਇਹਨਾਂ ਦੋਹਾਂ ਭਰਾਵਾਂ ਦੇ ਵੱਲੋਂ ਫੇਰੇ ਲਏ ਗਏ ਨੇ। ਤੇ ਤਸਵੀਰਾਂ ਨੇ ਹਿਮਾਚਲ ਪ੍ਰਦੇਸ਼ ਦੇ ਸਿਰਮੌਰ ਜ਼ਿਲ੍ਹੇ ਦੀਆਂ, ਜਿੱਥੇ ਇੱਕ ਹੀ ਕੁੜੀ ਦੇ ਨਾਲ ਦੋ ਭਰਾਵਾਂ ਨੇ ਵਿਆਹ ਕੀਤਾ ਹੈ। ਔਰ ਦੱਸਿਆ ਜਾ ਰਿਹਾ ਹੈ ਕਿ ਹਿਮਾਚਲ ਦੇ ਵਿੱਚ ਇਸ ਇਲਾਕੇ ਦੇ ਵਿੱਚ ਪਹਿਲਾਂ ਤੋਂ ਹੀ ਪ੍ਰਚਲਿਤ ਹੈ ਪ੍ਰਥਾ ਕਿ ਪਰਿਵਾਰ ਦੇ ਵਿੱਚ ਕਿਸੇ ਤਰੀਕੇ ਦੀ ਬਟਵਾਰਾ ਨਾ ਹੋਵੇ, ਵੰਡ ਨਾ ਹੋਵੇ ਔਰ ਦੂਸਰੇ ਪਾਸੇ ਪ੍ਰਾਪਰਟੀ ਦੀ ਵੰਡ ਨਾ ਹੋਵੇ। ਤਾਂ ਇਸ ਨੂੰ ਲੈ ਕੇ ਪਹਿਲੇ ਸਮੇਂ ਦੇ ਵਿੱਚ ਭਰਾਵਾਂ ਦੇ ਵੱਲੋਂ ਇੱਕ ਹੀ ਕੁੜੀ ਦੇ ਨਾਲ ਵਿਆਹ ਕਰਵਾਉਣ ਦੀ ਪ੍ਰਥਾ ਪ੍ਰਚਲਿਤ ਸੀ, ਪਰ ਅੱਜ ਕੱਲ੍ਹ ਕਿਉਂਕਿ ਸਮੇਂ ਦੇ ਨਾਲ ਬਹੁਤ ਕੁਝ ਬਦਲ ਜਾਂਦਾ ਹੈ ਔਰ ਸਮੇਂ ਦੇ ਨਾਲ ਜਦੋਂ ਲੋਕ ਪੜ੍ਹ ਲਿਖ ਜਾਂਦੇ ਨੇ ਤਾਂ ਫਿਰ ਇਸ ਤਰੀਕੇ ਦੀਆਂ ਰੂੜੀਵਾਦੀ ਸੋਚ ਜਿਹੜੀ ਹੁੰਦੀ ਹੈ ਤਾਂ ਉਸ ਨੂੰ ਛੱਡ ਦਿੰਦੇ ਨੇ। ਤਾਂ ਇਹ ਪ੍ਰਥਾ ਬੀਤੇ ਕਾਫੀ ਸਮੇਂ ਤੋਂ ਗਾਇਬ ਹੋ ਚੁੱਕੀ ਸੀ, ਪਰ ਇਹਨਾਂ ਦੋ ਮੁੰਡਿਆਂ ਦੇ ਵੱਲੋਂ ਦੁਬਾਰਾ ਇਸ ਪ੍ਰਥਾ ਨੂੰ ਜੀਵਤ ਕੀਤਾ ਗਿਆ ਹੈ ਤੇ ਇੱਕ ਹੀ ਕੁੜੀ ਦੇ ਨਾਲ ਵਿਆਹ ਕਰਵਾਇਆ ਗਿਆ। ਔਰ ਦੱਸ ਦਈਏ ਕਿ ਤਿੰਨੋਂ ਮੁੰਡੇ ਜੋ ਕੁੜੀਆਂ ਨੇ ਤਾਂ ਇਹ ਪੜ੍ਹੇ ਲਿਖੇ ਨੇ, ਵਧੀਆ ਪਰਿਵਾਰਾਂ ਤੋਂ ਆਉਂਦੇ ਨੇ ਔਰ